ਉਹ ਖਾ ਭਲਵਾਨੀ ਵੇਖ ਲਓ ਇੱਧਰ ਆ ਕੇ ਓਏ। ਆਉਣਗੇ ਆਉਣਗੇ ਕੇਰਾਂ, ਹਜੇ ਉਧਰ ਕੰਮ ਫਸਿਆ ਪਿਆ। ਉਹ ਤਾਂ ਹੀ ਤਾਂ ਉਦੋਂ ਦਾ ਆਖਿਆ ਵੀ ਉਦੋਂ ਦਾ ਤਾਂ ਮੈਚ ਪਹਿਲਾਂ ਰੋਕਦੇ ਸੀਗੇ ਆਹ। ਉਹ ਖੇਡ ਲੈਂਦੇ, ਖੇਡ ਕੇ ਆਉਣਗੇ, ਹਜੇ ਉਧਰ ਕੁੰਡੀਆਂ ਦੇ ਫਸੇ ਪਏ ਆ। ਕੋਈ ਨਹੀਂ ਆਉਂਦਾ ਉਹਨਾਂ ਚਿਰ ਜਿੰਨਾ ਚਿਰ ਮੈਚ ਨਹੀਂ ਕਿਸੇ ਪਾਸੇ ਹੁੰਦਾ। ਆਹ ਲਾਸਟ ਮੈਚ ਛੱਡਦੇ ਸੀ ਜੇ ਇਹ ਘੋਲਣ ਲੱਗ ਪੈਂਦੇ ਤਾਂ। ਕਹਿੰਦੇ ਵੀ ਉਹ ਭਲਵਾਨੀ ਵੇਖ ਲਈਏ ਤੇ ਆਪਾਂ ਨਾ ਖੇਡੀਏ, ਪਰ ਇਹ ਲੱਗੇ ਨਹੀਂ ਸੀ ਵਿਚਾਰੇ। ਲੈ ਵੀ ਅੜ ਗਏ ਕੁੰਡੀਆਂ, ਉਹ ਥੱਲੇ ਹੀ ਰਹਿੰਦਾ ਪਤੰਦਰ। ਮਾਰ ਖਾਂ ਦੂਜੇ ਪਰੜੇ ਪਰਨੇ। ਅੱਗੇ ਮੇਰੇ ਕੋਲੇ ਹਰ ਰੋਜ਼ ਹੁੰਦੇ ਆ, ਅੱਜ ਮੈਂ ਲਿਆਇਆ ਹੀ ਨਹੀਂਗਾ। ਅੱਗੇ ਮੇਰੇ ਕੋਲੇ ਹੁੰਦੇ ਆ, ਅੱਜ ਮੈਂ ਲਿਆਇਆ ਹੀ ਨਹੀਂ। ਚੱਲ ਬਾਈ ਚੱਲ। ਇਹਦਾ ਟਾਈਮ ਵੀ ਹੁੰਦਾ ਬਾਈ ਕੋਈ?
ਟਾਈਮ ਦੇ ਦਿਆਂਗੇ ਜਦੋਂ।
ਨਹੀਂ ਨਹੀਂ, ਦੇਣਾ ਤਾਂ ਕਿਹਨੂੰ ਆਉਂ, ਖਾੜਿਆਂ ਖੂੜਿਆਂ ਟਾਈਮ ਹੁੰਦਾ ਹੁੰਦਾ।
ਟਾਈਮ ਹੁੰਦਾ ਹੈ।
ਤੇ ਜੇ ਮੰਨ ਲਾ ਜਿੱਤ ਹਾਰ ਨਾ ਹੋਵੇ ਕਿ ਪੁਆਇੰਟ ਹੁੰਦੇ ਆ?
ਫੇਰ ਪੁਆਇੰਟ
ਇੱਕ ਨੇਪਾਲੀ ਜਿਹਾ ਹਨਾ, ਨਿੱਕਾ ਜਿਹਾ, ਉਹ ਬਹੁਤ ਗੰਦਾ ਹਨਾ। ਹਾਂ, ਉਹਦਾ ਭੈਣ ਨਾ ਇੱਥੋਂ ਮਾਰਦਾ ਲਿਆ ਲਿਆ ਕੇ। ਆ ਚੱਕਤਾ ਚੱਕਤਾ ਬੁੜਾ ਲਵਾਤੀ। ਇਹ ਕਿਹੜੇ ਹਿਸਾਬ ਨਾਲ ਲੱਗ ਗਈ ਕਿ ਬਾਹਾਂ ਫੜ ਲਈਆਂ ਸੀ ਇਹਨੇ। ਹੁਣ ਤੂੰ ਪੈ ਗਿਆ ਥੱਲੇ ਜੇ। ਪਤਾ ਹੀ ਨਹੀਂ ਸੀ ਯਾਰ ਕਿਸੇ ਨੂੰ, ਹੁਣ ਗਰਾਊਂਡ ਆਉਂਦਾ ਨਹੀਂ ਕੋਈ ਲਿਆਉਂਦਾਗਾ। ਕੋਈ ਨਹੀਂ, ਉਹ ਤਾਂ ਕਰ ਦਾਂਗੇ ਤੁਹਾਡਾ ਮਾਨ ਤਾਨ। ਤੁਸੀਂ ਆ ਜੌਹਰ ਤਾਂ ਵਿਖਾਓ ਦਸ ਮਿੰਟ ਹੋਰ। ਪਾਣੀ ਪੂਣੀ ਪੀ ਲਓ, ਪੀਣਾ ਤਾਂ। ਵਾਂਝ ਵੂੰਝੀ ਗੁੱਡ ਕੇ ਵਿਖਾ ਦਿਓ ਭਲਵਾਨਾਂ ਵਾਲੇ ਫਿਰ। ਬਸ ਹੋ ਗਿਆ ਕੰਮ ਫਾਈਨਲ। ਲੈ ਵੀ ਭਲਵਾਨ ਆਏ ਆਪਣੇ ਪਿੰਡ ਗਰਾਊਂਡ 'ਚ ਤੇ ਇਹ ਬਈ ਘਰ ਘਰ ਆਉਂਗੇ ਕੱਲ ਨੂੰ?
ਹੈ ਬਾਈ। ਹਾਂ।
ਇਹ ਘਰ ਘਰ ਆਉਣਗੇ ਕੱਲ ਨੂੰ ਤੇ ਇਹਨਾਂ ਦਾ ਬਈ ਸਾਰੇ ਮਾਨ ਤਾਨ ਕਰ ਦਿਓ ਜੇ। ਉਹ ਯਾਰ ਲਾ ਲੈਂਦੇ ਨਾ। ਤੇ ਇਹ ਘਰ ਘਰ ਆਉਣਗੇ ਬਈ ਸਾਰੇ, ਕੋਈ ਜਿੰਨੇ ਜੋਗਰੇ ਹੋਏ ਇਹਨਾਂ ਦਾ ਮਾਨ ਤਾਨ ਕਰ ਦਿਓ ਜੇ। ਕਿੱਥੋਂ ਆਏ ਬਾਈ ਤੁਸੀਂ?
ਮੇਰਾ ਪਿੰਡ ਬਬਰਾਲਾ ਹੈ।
ਉਹ ਕਿੱਥੇ ਗਿਆ?
ਡਬਲ ਜੀ ਨਾਲ।
ਤੇ ਇਹਨਾਂ ਦਾ ਬਾਈ ਦਾ?
ਇਹਦਾ ਰਾਮੇ ਤੋਂ ਹੈ।
ਬਠਿੰਡਾ ਰਾਮੇ ਨਾ।
ਹਾਂ।
ਤੇ ਉਹ ਬਾਈ ਦਾ ਪਟਿਆਲੋਂ ਆਇਆ ਉਹ। ਇਹ ਬਾਈ ਵਾਵਾ ਵਾਰਡ ਤੋਂ ਆਏ ਆ, ਤਿੰਨ ਭਲਵਾਨ ਆ ਵਿਚਾਰੇ ਗਰਾਊਂਡ 'ਚ ਤੇ ਤਿੰਨਾਂ ਦਾ ਬਾਈ ਮਾਨ ਸਨਮਾਨ ਕਰ ਦਿਓ ਜੇ ਸਾਰੇ ਬੰਦੇ। ਓਕੇ ਜੀ, ਧੰਨਵਾਦ।
ਇਹ ਵਿਚਾਰੇ ਬੁੜੇ ਬੰਦੇ ਆ ਤੇ ਇਹ ਪਰ ਕਹਿੰਦੇ ਆ ਵੀ ਅਸੀਂ ਨਿੱਕੇ ਨਿੱਕੇ ਜਵਾਕਾਂ ਨੂੰ ਉਤਸ਼ਾਹਤ ਕਰਦੇ ਆ ਤੇ ਚਲੋ ਦਿਹਾੜੀ ਬਣ ਜਾਂਦੀ ਹੈ ਇਹਨਾਂ ਦੀ ਵੀ, ਜਵਾਕ ਇਹਨਾਂ ਨੂੰ ਵੇਖ ਕੇ ਵੀ ਇਸ ਭਲਵਾਨੀ ਵਾਲੇ ਪਾਸੇ ਨੂੰ ਮੁੜਨ। ਤੇ ਜਮਾਂ ਹੀ ਵਿਚਾਰੇ ਬਿਰਧ ਆ। ਤੇ ਚਲੋ ਹੁਣ ਹੀ ਉਹਨਾਂ ਨੇ ਦਸ ਮਿੰਟ ਲਾਏ ਆ ਵਿਚਾਰਿਆਂ ਨੇ, ਚਲੋ ਨਿਬੜਨਾ ਵੀ ਕਾਹਨੂੰ ਸੀ ਫਿਰ। ਓਕੇ।